ਪਰ ਮਿੰਟੂ ਜੀ, ਇੱਕ ਪੱਖ ਇਹ ਵੀ ਆ, ਇੱਧਰ ਇੰਨਾ ਵਿਚਾਰਿਆ ਜਾ ਰਿਹਾ, ਇੰਨਾ ਪ੍ਰਚਾਰਿਆ ਜਾ ਰਿਹਾ ਕਿ ਸਾਡਾ ਆਪਰੇਸ਼ਨ, ਅਸੀਂ ਇਸ ਤਰ੍ਹਾਂ ਸਫਲ ਹੋਏ, ਅਸੀਂ ਇਹ ਕੀਤਾ, ਉਹ ਕੀਤਾ। ਦੂਸਰੇ ਪਾਸੇ ਜੇ ਇੱਕ ਚੀਜ਼ ਹੋਰ ਵੇਖੀਏ, ਹਵਾਈ ਸੈਨਾ ਦੇ ਮੁਖੀ ਸਾਹਿਬ ਦੀ ਇੱਕ ਕਹਿ ਲਓ ਕਿ ਬਿਆਨ ਵੇਖੀਏ ਅਮਰਪ੍ਰੀਤ ਸਿੰਘ ਜੀ ਹੋਰਾਂ ਦਾ, ਉਹ ਤੇ ਹੋਰ ਹੀ ਗੱਲ ਬਿਆਨ ਕਰਦਾ ਹੈ। ਉਸ ਪਾਸੇ ਜਿੱਧਰ ਧਿਆਨ ਜ਼ਿਆਦਾ ਹੋਣਾ ਚਾਹੀਦਾ ਹੈ, ਉੱਧਰ ਸ਼ਾਇਦ ਇਹਨਾਂ ਦਾ ਹੈ ਨਹੀਂ। ਉਹ ਤੇ ਕਹਿ ਰਹੇ ਨੇ ਕਿ ਕੁਝ ਪ੍ਰੋਜੈਕਟ ਨੇ ਜਿਹੜੇ ਸੁਰੱਖਿਆ ਨੂੰ ਲੈ ਕੇ ਆ, ਉਹ ਤੇ ਪੂਰੇ ਨਹੀਂ ਹੋਏ, ਉਹਦੇ ਵਿੱਚ ਲਟਕੇ ਪਏ ਆ। ਤੇ ਮੈਨੂੰ ਲੱਗਦਾ ਕਿ ਉਹ ਤੇ ਸ਼ਾਇਦ ਰਾਜਨੀਤੀ ਦੀ ਇੰਨੀ ਗੱਲ ਕਰਨ ਉਹ ਜ਼ਿਆਦਾ ਜ਼ਰੂਰੀ ਸੀ ਇਸ ਟਾਈਮ।
ਇਹਨਾਂ ਨੇ ਅੱਗੇ ਵੀ ਦੋ ਵਾਰੀ ਇਸ ਤਰ੍ਹਾਂ ਬਿਆਨ ਦਿੱਤੇ ਆ, ਸ਼ਾਇਦ ਇੱਕ 24 ਚ ਸੀ, ਇੱਕ 25 ਚ।
ਹੂੰ ਜੀ।
ਵੇਖੋ, ਹਵਾਈ ਫੌਜ ਦਾ ਮੁਖੀ ਜੇ ਕੋਈ ਗੱਲ ਕਰ ਰਿਹਾ ਨਾ, ਤਾਂ ਇਹਦਾ ਮਤਲਬ ਇਹ ਆ ਕਿ ਉਸ ਗੱਲ ਦੀ ਗੰਭੀਰਤਾ, ਉਸ ਗੱਲ ਦੀ ਡੂੰਘਾਈ ਬਹੁਤ ਜ਼ਿਆਦਾ ਹੈ।
ਹੂੰ
ਦੂਜੀ ਚੀਜ਼ ਕਿ ਜਿਹੜੀ ਗੱਲ ਕਹੀ ਜਾ ਰਹੀ ਆ, ਉਸ ਦਾ ਮਾਇਨਾ ਹੋਰ ਵੀ ਗੂੜ੍ਹਾ ਹੋ ਜਾਂਦਾ ਜਦੋਂ ਉਹ ਗੱਲ ਡਿਫੈਂਸ ਮਿਨਿਸਟਰ ਦੇ ਸਟੇਜ ਤੇ ਬੈਠਿਆਂ ਹੋਣ ਦੇ ਬਾਵਜੂਦ ਕਹੀ ਜਾਵੇ।
ਹੂੰ ਬਿਲਕੁਲ।
ਤੇ ਤੀਜੀ ਗੱਲ ਕਿ ਦੇਖੋ, ਅਸੀਂ ਦੇਖਦੇ ਹਾਂ ਕਿ ਰਫੇਲ ਦਾ ਮਾਮਲਾ ਸੀ, ਥੋੜਾ ਪਹਿਲਾਂ ਇੱਧਰ ਆ ਜਾਓ ਕਿ ਅੱਗੇ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਮੌਕਿਆਂ ਤੇ AP Singh ਹੋਰਾਂ ਨੇ ਸ਼ੀਸ਼ਾ ਦਿਖਾਇਆ।
ਜੀ।
ਹੁਣ ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਕਿ ਸਾਨੂੰ ਪਤਾ ਹੁੰਦਾ ਕਿ ਕੰਟਰੈਕਟ ਕਰਨ ਵੇਲੇ ਜੋ ਗੱਲ ਕਹੀ ਜਾ ਰਹੀ ਆ, ਉਹਦੇ ਤੇ ਪੁੱਗਿਆ ਨਹੀਂ ਜਾਣਾ।
ਹੂੰ
ਮਸਲਾ ਕੀ ਆ? ਦੇਖੋ, 5th generation ਦਾ ਜਹਾਜ਼ ਬਣਾਉਣ ਦੀ ਗੱਲ ਚੱਲ ਰਹੀ ਆ, ਠੀਕ ਹੈ ਨਾ ਜੀ?
ਜੀ।
ਤਾਂ ਉਹਦੇ ਵਿੱਚ ਇਹ ਕਹਿੰਦੇ ਆ ਕਿ ਜਿਹੜਾ ਤੇਜਸ ਸਾਨੂੰ ਦੇਣਾ ਸੀਗਾ MK1,
ਹੂੰ
ਇਹਨਾਂ ਨੇ HAL 48 crore ਦੀ ਉਹ ਡੀਲ ਸੀਗੀ, 48,000 ਕਰੋੜ ਦੀ, ਸੌਰੀ,
ਜੀ।
ਕਿ ਉਹ ਇਹਨਾਂ ਨੇ 83 ਕੇ 84 ਸੀਗੇ ਕਿ ਬਈ ਉਹ ਜਨਵਰੀ 24 ਚ ਦੇਣੇ ਸਟਾਰਟ ਕਰਨੇ ਸੀਗੇ, ਜਨਵਰੀ 25 ਵੀ ਲੰਘ ਗਿਆ, ਅਜੇ ਤੱਕ ਕੁਛ ਨਹੀਂ।
ਹੂੰ ਅਜੇ ਤੱਕ ਦਿੱਤੇ।
ਠੀਕ ਹੈ ਨਾ ਜੀ?
ਹੂੰ
ਤਾਂ ਮਤਲਬ ਇਹ ਇੱਕ ਬਹੁਤ ਵੱਡਾ ਉਹਨਾਂ ਨੇ ਕਿਹਾ ਕਿ ਲਾਂਭਾ ਹੈ ਬਈ। ਫਿਰ ਇਸ ਤੋਂ ਕਿਉਂਕਿ ਜ਼ਾਹਰਾ ਜਿਹੀ ਗੱਲ ਹੈ ਕਿ ਜਦੋਂ ਚੀਨ ਵਰਗੇ 6th generation ਨੂੰ ਹੱਥ ਮਾਰੀ ਜਾਂਦੇ ਆ, ਸਾਡੇ ਵਾਲਿਆਂ ਦਾ ਹਾਲੇ ਆਹ ਚੀਜ਼ ਜੀ ਇਹ ਰੋਲ ਆਊਟ ਹੀ ਨਹੀਂ ਹੋਈ, ਹਾਲੇ ਇਹ ਉਹ ਜੀਵੀ ਇੰਜਨ ਹੈ ਜੀ US ਚੋਂ, ਉਹ ਹੀ ਨਹੀਂ ਆਏ ਜੀ।
ਹੂੰ ਜੀ।
ਜਦੋਂ ਡੀਲ ਹੈ, ਮੋਦੀ ਸਾਹਿਬ ਪਤਾ ਕਰਨ ਕਿ ਉਹ ਕਿਉਂ ਨਹੀਂ ਭੇਜ ਰਹੇ,
ਹੂੰ ਕਿਉਂ ਨਹੀਂ ਆਏ? ਬਿਲਕੁਲ ਜੀ।
ਕਿਉਂ ਨਹੀਂ ਭੇਜ ਰਹੇ।
ਹੂੰ
ਅੱਛਾ, ਹੁਣ ਇਹ ਸਟੀਲਥ ਏਅਰਕ੍ਰਾਫਟ ਜਿਹੜਾ ਕਹਿੰਦੇ ਆ ਜੀ ਕਿ ਬਣਾਉਣਾ, ਫਲਾਂ ਕਰਨਾ, ਢਮਕਾ ਕਰਨਾ, ਪਰ ਉਹ ਇਹ ਸਵਾਲ ਚੁੱਕ ਰਹੇ ਨੇ ਕਿ ਸਾਹਿਬ, ਇਹੋ ਜਿਹੇ ਮਾਮਲੇ ਦੇ ਵਿੱਚ ਜੇ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਸਟੀਲਥ ਲੜਾਕੂ ਜਹਾਜ਼ ਜਿਹੜੇ ਬਣਾਉਣੇ, ਸਟੀਲਥ ਮਤਲਬ ਕਿ ਇੱਕ ਟੈਕਨੋਲੋਜੀ ਹੈ ਸਾਹਿਬ, ਬੜੀ ਜ਼ਬਰਦਸਤ ਹੈ, ਉਹਦੀ ਵਿਆਖਿਆ ਕੋਈ ਡਿਫੈਂਸ ਐਕਸਪਰਟ ਕਰ ਸਕਦਾ, ਪਰ ਮੋਟੇ ਤੌਰ ਤੇ ਇਹੀ ਆ ਕਿ ਜਿੱਦਾਂ ਕਈ ਚੀਜ਼ਾਂ ਹੁੰਦੀਆਂ ਨੇ ਕਿ ਰਡਾਰ ਨੂੰ ਮਾਤ ਦੇਣੀ ਹੈ ਜਾਂ ਠੀਕ ਹੈ ਨਾ ਜੀ, ਆਵਾਜ਼ ਜਿਹੜੀ ਹੁੰਦੀ ਹੈ, ਬਹੁਤ ਚੀਜ਼ਾਂ ਹੁੰਦੀਆਂ ਨੇ ਬਰੀਕੀ ਨਾਲ ਦੇਖਿਆ ਬਹੁਤ ਜ਼ਿਆਦਾ।
ਜੀ। ਹੂੰ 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 ਐਡਵਾਂਸਡ ਟੈਕਨੋਲੋਜੀ ਦੇ ਹਿਸਾਬ ਨਾਲ ਕਈ।
ਹਾਂਜੀ, ਅੱਜ ਕੱਲ੍ਹ ਟੈਕਨੋਲੋਜੀ ਲੜ ਰਹੀ ਹੈ ਨਾ ਸਾਹਿਬ, ਬੰਦੇ ਦਾ ਦਿਮਾਗ ਹੀ ਲੜ ਰਿਹਾ ਅੱਜ ਕੱਲ੍ਹ।
ਜੀ, ਬਿਲਕੁਲ। ਹੂੰ।
ਤੋ ਫਿਲਹਾਲ ਇਹ ਮਤਲਬ ਕਿ ਬੜੇ ਵੱਡੇ ਸਵਾਲ ਆ ਕਿ ਸਕੁਆਡਰਨ ਵੀ ਜੇ ਤੁਸੀਂ ਦੇਖੋਗੇ ਸਾਡੇ ਕੋਲ ਮੌਜੂਦਾ ਸਮੇਂ 'ਚ ਸ਼ਾਇਦ 31 ਆ, ਚੱਲਦੇ 29 ਆ ਲਗਭਗ, ਤੇ ਚਾਹੀਦੇ ਸਾਨੂੰ ਘੱਟੋ ਘੱਟ 42 ਦੇ ਕਰੀਬ ਆ।
ਜੀ। ਹੂੰ।
ਬੜੇ ਵੱਡੇ ਸਵਾਲ ਨੇ ਸਾਹਿਬ।
ਬਿਲਕੁਲ।
ਹੁਣ ਉੱਤੋਂ ਇਹ ਕਹਿ ਰਹੇ ਨੇ ਕਿ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਡੀਲ ਹੁੰਦੀ ਹੈ, ਸਮੇਂ ਸਿਰ ਸਾਨੂੰ ਉਹ ਡਿਲੀਵਰ ਨਹੀਂ ਕੀਤਾ ਜਾਂਦਾ ਜੋ ਡੀਲ ਦੇ ਵਿੱਚ ਸੌਦਾ ਹੁੰਦਾ।
ਜੀ।
ਤਾਂ ਹੁਣ ਇਹਨਾਂ ਨੂੰ ਵੇਖਣਾ ਚਾਹੀਦਾ ਕਿ ਸੰਧੂਰ ਬਾਅਦ ਦੇ ਵਿੱਚ ਤੁਸੀਂ ਘਰ ਘਰ ਪਹੁੰਚਾ ਲਿਓ, ਪਹਿਲਾਂ ਜੋ ਹਵਾਈ ਫੌਜ ਹੈ ਉਹਨਾਂ ਨੂੰ ਸਮਾਨ ਤੇ ਪਹੁੰਚਾਓ।
ਹੂੰ। ਬਿਲਕੁਲ, ਜੋ ਚੀਜ਼ ਬਾਹਰੋਂ ਘਰੇ ਲੈ ਕੇ ਆਉਣੀ ਪਹਿਲੇ ਉਹ ਲਿਆਓ।
ਅੱਛਾ, ਦੂਜੀ ਗੱਲ ਹੈ ਸਾਹਿਬ, HAL Hindustan aeronautics limited, ਠੀਕ ਹੈ ਜੀ, ਇਹਦਾ ਜ਼ਿਕਰ ਕਰ ਰਹੇ ਨੇ ਵਿਸ਼ੇਸ਼ ਤੌਰ ਤੇ।
ਹੂੰ। ਜੀ।
ਇਹ ਵੀ ਇੱਕ ਪੱਖ ਹੈ ਕਿ HAL ਨੂੰ ਤੁਹਾਨੂੰ ਪਤਾ ਹੋਵੇਗਾ ਰਾਫੇਲ ਦੀ ਜਿਹੜੀ ਡੀਲ ਦਾ ਰੌਲਾ ਪੈਂਦਾ, ਹੁਣ ਸੋਰਸ ਕੋਡ ਦਾ ਬੜਾ ਰੌਲਾ ਪਿਆ ਕਿ ਸ਼ਾਇਦ ਰਾਫੇਲ ਦੀ ਡੀਲ ਜਿਹੜੀ ਆ ਉਹ ਫਰਾਂਸ ਦੇ ਨਾਲ ਕੈਂਸਲ ਹੋ ਜਾਏਗੀ ਇੰਡੀਆ ਦੀ, ਵਗੈਰਾ ਵਗੈਰਾ ਜਿਹੜੀਆਂ ਗੱਲਾਂ ਚੱਲਦੀਆਂ ਨੇ।
ਹੂੰ।
ਤਾਂ ਸਭ ਹੁਣ ਇੱਕ ਚੀਜ਼ ਜਿਹੜੀ ਵੇਖਣ ਵਾਲੀ ਹੈ ਨਾ ਕਿ ਰਾਫੇਲ ਦੇ ਵਿੱਚ ਜਿਹੜੀ ਪਹਿਲੀ ਡੀਲ ਕੀਤੀ ਸੀਗੀ
ਹੂੰ।
ਕਾਂਗਰਸ ਵੇਲੇ, ਜਿਹੜੀ ਡੀਲ ਚੱਲ ਰਹੀ ਸੀਗੀ ਸਾਹਿਬ, ਉਹਦੇ 'ਚ ਕੀ ਸੀਗਾ ਕਿ 126 ਸੀ, 500 ਪਤਾ ਨਹੀਂ ਕਿੰਨੇ ਕਰੋੜ ਦਾ ਪੈਣਾ ਸੀ।
ਜੀ।
ਉਹਦੇ 'ਚ ਇਹ ਸੀ ਕਿ 18 ਆਉਣੇ ਸੀਗੇ ਇੱਥੇ ਜਹਾਜ਼, ਬਾਕੀ ਦੀ ਟੈਕਨੋਲੋਜੀ ਸ਼ਿਫਟ ਹੋਣੀ ਸੀਗੀ।
ਹੂੰ। ਜੀ।
ਠੀਕ ਹੈ ਜੀ, ਬਾਕੀ ਦੀ ਟੈਕਨੋਲੋਜੀ ਮਤਲਬ ਕਿ ਬਣਾਉਣਾ ਕਿਹਨੇ ਸੀ?
ਹੂੰ।
HAL ਨੇ।
ਜੀ।
ਤਾਂ ਇਹਨਾਂ ਨੇ ਕੀ ਕੀਤਾ ਕਿ ਉਹ ਜਿਹੜਾ 500 ਸਮਥਿੰਗ ਦਾ ਜਹਾਜ਼ ਪੈਣਾ ਸੀ ਉਹ 1200 ਕਰੋੜ ਦਾ ਲੈ ਲਿਆ, 1200 ਸ਼ਾਇਦ 60 ਕਰੋੜ ਦਾ ਪਿਆ
ਹੂੰ।
ਮੋਦੀ ਸਾਹਿਬ ਹੋਰਾਂ ਨੇ।
ਜੀ।
ਤੇ ਕਹਿੰਦੇ ਜੀ ਆਪਾਂ ਇਹਦੇ ਤੇ ਐਕਸਟਰਾ ਸਮਾਨ ਲਵਾ ਕੇ ਲਿਆਏ ਆ, ਜਿਵੇਂ ਕਹਿ ਨਹੀਂ ਦਿੰਦੇ ਯਾਰ ਟਰੱਕ ਤੇ ਬਾਡੀ ਲਵਾਈ ਆ ਤੇ 50,000 ਰੁਪਏ ਆਪਾਂ ਕੈਬਨ ਤੇ ਵੱਧ ਲਵਾਇਆ।
ਮੋਡੀਫਾਈ ਕਰਾ ਲੈਂਦੇ ਜਿਵੇਂ ਕਹਿ ਲਓ।
ਹਾਂਜੀ, ਤਾਂ ਉਹ ਹੁਣ ਚੱਕਰ ਪੈ ਗਿਆ ਸੋਰਸ ਕੋਡ ਦਾ ਵੀ ਸੋਰਸ ਕੋਡ ਤਾਂ ਲੈ ਕੇ ਨਹੀਂ ਆਏ ਤੇ ਸਮਾਨ ਲਾਓਗੇ ਕਾਹਦੇ ਨਾਲ?
ਹੂੰ। ਜੀ।
ਕਿਉਂਕਿ ਜਿਵੇਂ ਮੰਨ ਲਓ ਕੁਝ ਚੀਜ਼ਾਂ ਜਿਹੜੀਆਂ ਤੁਸੀਂ ਐਕਸਟਰਾ ਫਿੱਟ ਕਰਨੀਆਂ ਆਪਦਾ ਕੋਈ ਵੀ ਮਤਲਬ ਕਿ ਕੋਈ ਮਿਜ਼ਾਈਲ ਵਗੈਰਾ ਜਿਹੜੀ ਹੈ, ਤਾਂ ਸੋਰਸ ਕੋਡ ਤਾਂ ਲਾਜ਼ਮੀ ਹੈ।
ਜੀ।
ਸੋਰਸ ਕੋਡ ਤੇ ਡੀਲ ਦਾ ਹਿੱਸਾ ਨਹੀਂ ਹੈ, ਰੌਲਾ ਇਸੇ ਗੱਲੋਂ ਪੈ ਰਿਹਾ ਨਾ।
ਆਹੋ, ਕਿਸੇ ਕੋਲ ਬਹੁਤ ਮਹਿੰਗਾ ਫੋਨ ਆ ਤੇ ਪਾਸਵਰਡ ਹੈ ਨਹੀਂ ਸੀ ਉਹਦਾ।
ਪਰ ਗੱਲ ਇਹ ਆ ਕਿ ਹਿੰਦੁਸਤਾਨ ਐਰੋਨੈਟਿਕਸ ਜਿਹੜੀ ਹੈਗੀ ਆ, ਹਿੰਦੁਸਤਾਨ ਐਰੋਨੋਟਿਕਸ ਲਿਮਟਿਡ ਜਿਹੜੀ HAL ਹੈ, ਉਹਦੀ ਜਗ੍ਹਾ ਤੇ ਜਿਹੜੀ ਰਫੇਲ ਦੀ ਨਵੀਂ ਡੀਲ ਸੀ, ਅਨਿਲ ਅੰਬਾਨੀ ਨੂੰ ਸਾਂਭ ਸੰਭਾਲ ਦਾ ਦਿੱਤਾ ਠੇਕਾ।
ਜੀ। ਹੂੰ।
ਹੁਣ ਵੱਡਾ ਮਸਲਾ ਤੇ ਇਹ ਆ ਕਿ ਜਿਹੜੇ ਲੋਕ ਇਹ ਵਕਾਲਤ ਕਰਦੇ ਆ ਕਿ HAL ਕੋਲ ਹੀ ਮਤਲਬ ਕਿ ਤੇਜਸ ਜਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਜਹਾਜ਼ ਬਣਾਉਣੇ ਨੇ, ਇਹਨਾਂ ਕੋਲ ਹੀ ਕੰਮ ਜਾਵੇ। ਪਰ ਹਵਾਈ ਫੌਜ ਦੇ ਮੁਖੀ ਨੇ HAL ਨੂੰ ਹੀ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ।
ਹੂੰ
ਇਹ ਵੀ ਇੱਕ ਬੜਾ ਵੱਡਾ ਪ੍ਰਸ਼ਨ ਹੈ ਨਾ ਕਿ ਕੀ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਜਿਹੜੀ ਸਰਕਾਰੀ ਕੰਪਨੀ ਹੈ ਉਹਨੂੰ ਪਾਸੇ ਕੀਤਾ ਜਾਊਗਾ, ਨਿੱਜੀ ਪਲੇਅਰਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਊਗਾ?
ਵੱਡਾ ਪ੍ਰਸ਼ਨ ਹੈ। ਬਿਲਕੁਲ, ਹੁਣ ਤਾਂ ਇਹੀ ਹੈ ਜੀ।
ਦੂਜੇ ਪੱਖ ਤੋਂ ਵੀ ਸੋਚੋ ਨਾ ਕਿ ਉਧਰੋਂ 5th generation ਜਹਾਜ਼ ਬਣਾਉਣ ਦੀਆਂ ਗੱਲਾਂ ਨੇ, ਉਧਰੋਂ ਹਵਾਈ ਫੌਜ ਦੇ ਮੁਖੀ ਦਾ HAL ਤੇ ਨਿਸ਼ਾਨਾ।
ਹੂੰ ਜੀ, ਕਿਆ ਬਾਤ ਹੈ।
ਸਾਹਿਬ, ਇਸ ਚੀਜ਼ ਨੂੰ ਮੈਂ ਦੂਜੇ ਪਾਸੇ, ਕਿਉਂਕਿ ਮੇਰਾ ਖੋਪੜ ਥੋੜਾ ਪੁੱਠਾ ਹੈ, ਮੈਂ ਦੂਜੇ ਪਾਸੇ ਵੀ ਲੈਣਾ ਕਿ HAL ਨੂੰ ਖਾਸ ਤੌਰ ਤੇ ਜਿਵੇਂ ਅੱਜ ਅਖਬਾਰਾਂ ਨੇ ਇਹ ਲਿਆਂਦਾ ਸੁਰਖੀਆਂ 'ਚ, ਉਹ ਉਦੋਂ ਲਿਆਂਦਾ ਜਦੋਂ ਅਨਿਲ ਅੰਬਾਨੀ ਵਾਲਾ ਠੇਕਾ ਜਿਹੜਾ ਉਹ ਇੱਕ ਵਾਰੀ ਫੇਰ ਸੁਰਖੀਆਂ 'ਚ ਆ ਗਿਆ ਕਿ ਇਹਨੂੰ ਠੇਕਾ ਕਾਹਤੋਂ ਦੇ ਦਿੱਤਾ, ਕਿਉਂਕਿ ਇਹ ਤੇ ਇਦਾਂ ਲੱਗਦਾ ਜਿਵੇਂ ਨੰਗ ਹੋਏ ਬੰਦੇ ਨੂੰ ਬੇਲ ਆਊਟ ਕੀਤਾ ਹੁੰਦਾ ਤੁਸੀਂ।
ਹੂੰ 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 ਹਾਂ, ਦੋ ਚੀਜ਼ਾਂ ਨੂੰ ਸਾਈਡ ਕਰਕੇ ਤੀਜਾ ਸ਼ਿਫਟ ਕਰਨ ਦੀ ਚੀਜ਼ ਹੋ ਸਕਦੀ ਹੈ।
ਤਾਂ ਮਤਲਬ ਕਿ ਇਸ ਪੱਖ ਤੋਂ ਵੀ ਸੋਚਣ ਵਿਚਾਰਨ ਦਾ ਵਿਸ਼ਾ ਨਾ। ਹਾਂਜੀ, ਜਿਹੜੀ ਸਰ ਸਰਕਾਰੀ ਕੰਪਨੀ ਹੈ ਉਹਦੀ ਸਾਖ ਤੇ ਬਹੁਤ ਵੱਡਾ ਪ੍ਰਸ਼ਨ ਚੁੱਕਿਆ ਹਵਾਈ ਫੌਜ ਦੇ ਮੁਖੀ ਨੇ।
ਹੂੰ ਬਿਲਕੁਲ ਬਿਲਕੁਲ ਜੀ। ਰਾਣਾ ਗੁਰਵਿੰਦਰ ਜੀ ਕਹਿ ਰਹੇ ਨੇ ਕਿ 36 ਵਿੱਚੋਂ ਵੀ ਕਹਿੰਦੇ ਸਰਕਾਰ ਦੱਸ ਨਹੀਂ ਰਹੀ ਕਿ ਕਿੰਨੇ ਬਚੇ ਆ। ਔਰ ਇੱਕ ਮਿੱਤਰ ਕਹਿ ਰਹੇ ਨੇ, ਅਰਸ਼ਦੀਪ ਜੀ ਕਹਿੰਦੇ ਕਿ 26 ਦੇ 26 ਬਚੇ ਹੋਏ ਨੇ ਜੀ। ਹਾਂਜੀ ਦੋਸਤੋ, ਮਲੂਕ ਸਿੰਘ ਜੀ, ਆਪਾਂ ਕਰਦੇ ਹਾਂ ਗੱਲ। ਹਰਪ੍ਰੀਤ ਜੀ, ਬਿਲਕੁਲ ਜਿਹੜਾ ਇਹ ਧਮਾਕਾ ਹੋਇਆ ਪਟਾਕਾ ਫੈਕਟਰੀ ਦੇ ਵਿੱਚ, ਆਪਾਂ ਇਸ ਤੇ ਵੀ ਗੱਲ ਕਰਦੇ ਹਾਂ। ਤੇ ਖੈਰ ਪਹਿਲਾਂ ਦੇਖ ਲਈਏ ਕਿ ਆਪਰੇਸ਼ਨ ਸਿੰਦੂਰ ਦੇ ਤਾਂ ਪੋਸਟਰ ਲੱਗੇ ਹੋਏ ਆ ਪੈਟਰੋਲ ਪੰਪਾਂ ਉੱਪਰ, ਕਰਮਜੀਤ ਸਿੰਘ ਜੀ ਕਹਿ ਰਹੇ ਨੇ। ਇਹ ਤੇ ਜੀ ਬਹੁਤ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਕੰਮ, ਜਦੋਂ ਆਪਰੇਸ਼ਨ ਸਿੰਦੂਰ ਅਜੇ ਚੱਲ ਹੀ ਰਿਹਾ ਸੀ ਉਦੋਂ ਹੀ ਗੱਲ ਇਹ ਸ਼ੁਰੂ ਹੋ ਗਈ ਸੀ। ਖੈਰ ਮਿੰਟੂ ਜੀ, ਦੋਸਤਾਂ ਦੇ ਕਾਫੀ ਦੇ ਕਮੈਂਟ ਆਏ ਨੇ ਤੇ ਆਪਾਂ ਇਸੇ ਤੇ ਗੱਲ ਹੀ ਕਰ ਲਈਏ। ਲੰਬੀ ਹਲਕੇ ਦੇ ਵਿੱਚ ਹੀ ਕਹਿੰਦੇ ਕਿ ਬੀਤੀ ਰਾਤ ਇੱਕ ਫੈਕਟਰੀ ਸੀ, ਪਟਾਕਾ ਫੈਕਟਰੀ, ਉੱਥੇ ਇੱਕ ਧਮਾਕਾ ਹੋਇਆ ਤੇ 4-5 ਵਿਅਕਤੀਆਂ ਦੀ ਉੱਥੇ ਕਾਮਿਆਂ ਦੀ ਮੌਤ ਵੀ ਹੋ ਗਈ ਹੈ। ਪਰ ਉਹ ਫੈਕਟਰੀ ਕਹਿੰਦੇ